ਜੇ ਤੁਹਾਡੇ ਇੱਕ ਲੱਤ ਦੇ ਵਿੱਚ ਦਰਦ ਆਉਂਦਾ ਸ਼ੈਟਿਕਾ ਨਾੜ ਦਬਦੀ ਆ ਜਾਂ ਲੱਤ ਦੀ ਨਾੜ ਬਲੌਕ ਆ ਜਾਂ ਰੀ ਦਾ ਦਰਦ ਆ ਉਹਦੇ ਲਈ ਤੁਹਾਨੂੰ ਦੱਸਾਂਗੇ ਐਕਸਰਸਾਈਜ਼ ਜਿਹੜੀਆਂ ਤੁਸੀਂ ਘਰ ਦੇ ਵਿੱਚ ਕਰਕੇ ਆਪਣੀ ਇਸ ਪ੍ਰੋਬਲਮ ਨੂੰ ਕੰਟਰੋਲ ਕਰ ਸਕਦੇ ਹੋ ਸ਼ੈਟਿਕਾ ਇੱਕ ਆਪਣੀ ਨਾੜ ਦਾ ਨਾਮ ਜੋ ਆਪਣੇ L4 L5 ਡਿਸਕ ਦੇ ਵਿੱਚੋਂ ਪੂਰੀ ਲੱਤ ਦੇ ਵਿੱਚ ਆਉਂਦੀ ਆ ਉਹ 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 ਨਾੜ ਦੇ ਉੱਪਰ ਜਦੋਂ ਪ੍ਰੈਸ਼ਰ ਪੈਂਦਾਗਾ ਨਾੜ ਬਲੌਕ ਹੁੰਦੀ ਆ ਡਿਸਕ ਬਲਜ ਹੁੰਦੀ ਆ ਦਾ ਉਸ ਦੇ ਕਾਰਨ ਸਾਡੀ ਲੱਤ ਦੇ ਵਿੱਚ ਦਰਦ ਰਹ ਸਕਦਾ हिਪ ਚ ਦਰਦ ਆ ਸਕਦਾ ਹੈ ਤੇ ਇਸ ਦੇ ਲਈ ਤੁਸੀਂ ਕਿਹੜੀਆਂ ਐਕਸਰਸਾਈਜ਼ ਕਰ ਸਕਦੇ ਆਗੇ ਉਹ ਤੁਹਾਨੂੰ ਦੱਸਾਂਗੇ ਜਿਹੜੀਆਂ ਤੁਸੀਂ ਕਰਦੇ ਵਿੱਚ ਕਰਕੇ ਆਪਣੇ ਇਸ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ ਸਭ ਤੋਂ ਪਹਿਲੀ ਐਕਸਰਸਾਈਜ਼ ਦੇ ਵਿੱਚ ਤੁਸੀਂ ਦੋ ਪਿੱਲੋ ਲੈਣੇ ਆ ਯਾਨੀ ਕਿ ਦੋ ਸਰਾਣੇ ਲੈਣੇ ਆ ਉਹਨਾਂ ਨੂੰ ਉੱਪਰ ਰੀਚ ਇਸ ਪੋਜੀਸ਼ਨ ਦੇ ਵਿੱਚ ਰੱਖਣਾ ਹੈ ਹੁਣ ਜੇ ਜਿਹੜੀ ਤੁਹਾਡੀ ਲੱਤ ਦੇ ਵਿੱਚ ਦਰਦ ਆ ਮੰਨ ਲਓ ਜੇ ਤੁਹਾਡੀ ਸੱਜੀ ਲੱਤ ਦੇ ਵਿੱਚ ਦਰਦ ਆ ਤਾਂ ਤੁਸੀਂ ਇਹ ਲੱਤ ਨੂੰ ਇਦਾਂ ਉੱਪਰ ਵਾਲੀ ਪੋਜੀਸ਼ਨ ਦੇ ਵਿੱਚ ਰੱਖਣਾ ਤੇ ਇਦਾਂ ਪਿੱਲੋ ਦੇ ਨੀਚੇ ਆਪਣੇ ਐਸ ਪੋਸਚਰ ਨੂੰ ਰੱਖਣਾ ਇਦਾਂ ਤੁਸੀਂ ਲੇਟਣਾ ਤੇ ਆਪਣੇ ਦੋਨੇ ਗੋਡਿਆਂ ਨੂੰ ਇਕੱਠੇ ਕਰ ਲੈਣਾ ਆਪਣੀ ਬਾਹ ਨੂੰ ਤੁਸੀਂ ਪਿੱਛੇ ਵੱਲ ਸਟ੍ਰੈਚ ਕਰਕੇ ਰੱਖਣਾ ਇਦਾਂ ਇਸ ਪੋਜੀਸ਼ਨ ਦੇ ਵਿੱਚ ਤੁਸੀਂ 5 5 ਤੋਂ 7 ਮਿੰਟ ਦੇ ਲਈ ਰਹਿਣਾ ਇਹ ਪੋਜੀਸ਼ਨ ਦੇ ਵਿੱਚ ਪੈਨ ਦੇ ਨਾਲ ਜੋ ਤੁਹਾਡੇ L4 L5 ਤੋਂ ਡੈਸਕ ਬल्ज ਹੁੰਦੀ ਆ ਅਸ ਨੂੰ ਥੋੜੀ ਸਪੇਸ ਮਿਲ ਜੂਗੀ ਜਿਸ ਦੇ ਨਾਲ ਉਹ ਜਿਹੜੀ ਨਾੜ ਦਬਦੀ ਆ ਉਸ ਦੇ ਵਿੱਚ ਬਲੱਡ ਸਰਕਲ ਆ ਉਹ ਚੱਲਣਾ ਸਟਾਰਟ ਹੋ ਜਾਊਗਾ ਤੇ ਤੁਹਾਡਾ ਦਰਦ ਆ ਕੰਟਰੋਲ ਹੋ ਜਾਏਗਾ ਹੁਣ ਦੂਜੀ ਐਕਸਰਸਾਈਜ਼ ਦੇ ਵਿੱਚ ਤੁਸੀਂ ਲੰਮੇ ਪੈ ਜਾਣਾ ਮੰਨ ਲਓ ਹੁਣ ਜੇ ਤੁਹਾਡੇ ਐਸ ਪਾਸੇ ਲੱਤ ਦੇ ਵਿੱਚ ਦਰਦ ਆ ਰਿਹਾ ਇਹ ਪਹਿਲਾਂ ਦੋਨੇ ਲੱਤਾਂ ਨੂੰ ਆਪਣੀਆਂ ਨੂੰ ਇਕੱਠੀਆਂ ਕਰਨਾਗਾ ਐਸ ਲੱਤ ਨੂੰ ਦੂਸਰੀ ਲੱਤ ਦੇ ਉੱਪਰ ਇਦਾਂ ਐਸ ਪੋਜੀਸ਼ਨ ਦੇ ਵਿੱਚ ਰੱਖਣਾ ਤੇ ਆਪਣੇ ਦੋਨੇ ਹੱਥਾਂ ਦੇ ਨਾਲ ਤੁਸੀਂ ਦੂਸਰੀ ਲੱਤ ਨੂੰ ਇੱਦਾਂ ਇਕੱਠੀ ਕਰਨਾ ਇਹਨਾਂ ਕਾਰਨ ਦੇ ਨਾਲ ਤੁਹਾਡੇ ਇਹ ਜਗ੍ਹਾ ਤੇ ਸਟ੍ਰੈਚ ਫੀਲ ਹੋਊਗਾ ਮਸਲਾ ਜਿਹੜੇ ਤੁਹਾਡੇ ਸਟ੍ਰੈਚ ਹੋਣਗੇ ਜਦ ਦੇ ਨਾਲ ਮਸਲਾ ਰਿਲੈਕਸ ਹੋਣ ਦੇ ਨਾਲ ਜੋ ਨਰਵ ਤੇ ਕੰਪਰੈਸ਼ਨ ਪੈ ਰਿਹਾ ਉਹ ਨਰਵ ਤੇ ਕੰਪਰੈਸ਼ਨ ਦਾ ਦਬਾਅ ਘੱਟ ਹੋ ਜਾਊਗਾ ਤੇ ਸਰਕੂਲੇਸ਼ਨ ਦਾ ਇੰਪਰੂਵ ਹੋਣਾ ਸਟਾਰਟ ਹੋ ਜਾਊਗੀ ਥਰਡ ਐਕਸਰਸਾਈਜ਼ ਦੇ ਵਿੱਚ ਤੁਸੀਂ ਇੱਦਾਂ ਆਪਣੇ ਨੀ ਟੂ ਚੈਸਟ ਐਕਸਸ ਸਾਈਡ ਕਰਨੀ ਆ ਜਾਨੀ ਕਿ ਆਪਣੀ ਗੋਡੇ ਨੂੰ ਤੁਸੀਂ ਛਾਤੀ ਦੇ ਨਾਲ ਲਾਉਣਾ ਇਦਾਂ ਤੁਸੀਂ ਪੱਧਰ ਸੈਕਿੰਡ ਦੇ ਲਈ ਹੋਲਡ ਰੱਖਣਾ ਇਦਾਂ ਫਿਰ ਥੋੜਾ ਤੁਸੀਂ ਢਿੱਲਾ ਛੱਡ ਦਿਓ ਐਸ ਦੀਆਂ ਤੁਸੀਂ 10 ਤੋਂ 15 ਰੈਪੀਟੀਸ਼ਨ ਕਰਨੀਆਂ ਇਹ ਐਕਸਰਸਾਈਜ਼ ਕਰਨ ਦੇ ਨਾਲ ਵੀ ਤੁਹਾਡੇ ਮਸਲ ਸਟ੍ਰੈਚ ਹੋਣਗੇ ਜੋ ਨਾਲ ਟਿਸਟ ਰੈਸ ਪੈ ਰਿਹਾ ਉਹ ਘਟਣਾ ਸਟਾਰਟ ਹੋ ਜਾਊਗਾ ਇਹਨਾਂ ਤਿੰਨ ਐਕਸਰਸਾਈਜ਼ਾਂ ਨੂੰ ਤੁਸੀਂ ਘਰ ਦੇ ਵਿੱਚ ਦਿਨ ਦੇ ਵਿੱਚ ਦੋ ਵਾਰ ਜ਼ਰੂਰ ਕਰੋਗੇ ਤੁਸੀਂ ਦੇਖੋਗੇ ਚਾ ਤੁਹਾਡੀ ਲੱਤ ਦੇ ਵਿੱਚ ਦਰਦ ਆ ਰਿਹਾ ਜਾਂ हिਪ ਚ ਦਰਦ ਆ ਰਿਹਾ ਉਹ ਦਰਦ ਦਾ ਕੰਟਰੋਲ ਹੋਣਾ ਸਟਾਰਟ ਹੋ ਜਾਊਗਾ ਇਸ ਨੂੰ ਤੁਸੀਂ ਰੈਗੂਲਰ ਟ੍ਰਾਈ ਕਰੋ